ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲ ਰਿਹਾ। ਦੇਖੋ, ਪੂਰੇ ਦੇਸ਼ ਨੂੰ, ਪੂਰੀ ਦੁਨੀਆ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੋਊਗੀ। ਅਸੀਂ ਕਿਹਾ ਸੀ ਵੀ ਸਾਰੇ ਕਿਸਾਨਾਂ ਮਜ਼ਦੂਰਾਂ ਦੇ ਸੰਗਠਨ ਸਾਡੇ ਨਾਲ ਆਉਣਗੇ। ਮਨਜੀਤ ਸਿੰਘ ਜੀ ਰਾਏ ਬੜਾ ਵੱਡਾ ਚਿਹਰਾ ਨੇ ਦੁਆਬੇ ਦਾ, ਉਹਨਾਂ ਅੱਜ ਮਨ ਬਣਾ ਲਿਆ ਵੀ ਜਿਹੜਾ ਅੰਦੋਲਨ ਦੋ ਫੋਰਮਾਂ ਨੇ ਸ਼ੁਰੂ ਕੀਤਾ ਸੀ ਉਹਦੇ ਵਿੱਚ ਸ਼ਾਮਲ ਹੋਵਾਂਗੇ, ਤੇ ਉਹ ਕਿਸਾਨ ਮਜ਼ਦੂਰ ਮੋਰਚੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਬਰਾਬਰ ਦੀ ਲੜਾਈ ਲੜਨਗੇ। ਹੁਣ ਤੁਹਾਨੂੰ ਰਾਏ ਸਾਹਿਬ ਦੱਸਣਗੇ।
ਅਹ ਦੇਖੋ, ਜਿਹੜਾ ਦੋ ਫੌਮਾਂ ਨੇ ਸੰਘਰਸ਼ ਸ਼ੁਰੂ ਕੀਤਾ, ਇਹ ਸੰਘਰਸ਼ ਨੰਬਰ ਦੋ ਇਹਨੂੰ ਕਹਿ ਲਓ ਜਾਂ ਕਿਸ ਤਰੀਕੇ ਨਾਲ ਕਹਿ ਲਓ, ਸਾਡੀਆਂ ਰਹਿੰਦੀਆਂ ਮੰਗਾਂ ਤੇ ਰਹਿ ਕਹਿ ਲਓ, ਇਹਦੇ ਵਿੱਚ ਅਸੀਂ ਅੱਜ ਪੂਰਨ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿਹੜੀ ਆ ਉਹ ਪੂਰਨ ਤੌਰ ਤੇ ਸ਼ਾਮਲ ਹੋ ਰਹੀ ਆ ਔਰ ਸਾਡੇ ਨਾਲ ਹੋਰ ਜਥੇਬੰਦੀਆਂ ਵੀ ਸ਼ਾਮਲ ਹੋਣਗੀਆਂ, ਥੋੜੀ ਦੇਰ ਚ ਆਉਣਗੀਆਂ, ਔਰ ਇਹ ਜਿਹੜੀ ਕਤਾਰ ਹੈ ਹੋਰ ਲੰਬੀ ਹੁੰਦੀ ਜਾਏਗੀ ਔਰ ਇਹ ਭਾਰਤ ਸਰਕਾਰ ਨੂੰ ਜਿਹੜਾ ਪਹਿਲਾਂ ਪਿੱਛੇ ਸੰਘਰਸ਼ ਹੋਇਆ ਉਹ ਤੋਂ ਵੀ ਵੱਡਾ ਹੋਏਗਾ, ਇਹ ਕਾਫਲਾ ਉਹ ਤੋਂ ਵੀ ਵੱਡਾ ਹੋਏਗਾ।
ਵੇਲ ਸਿੰਘ ਚਾਟੀ ਪਿੰਡ ਜੀ।
ਗੁਰਮੇਲ ਸਿੰਘ ਜੀ, ਅੱਜ ਕਿੱਥੇ ਤਿਆਰੀ ਆ?
ਦਿੱਲੀ ਨੂੰ ਤਿਆਰੀ ਹੈ ਜੀ, ਤੇਰਾਂ ਤਰੀਕ ਨੂੰ ਪਹੁੰਚਣਾ ਉੱਥੇ ਜੀ।
ਤੇ ਅੱਛਾ, ਕਿੰਨੇ ਕਿ ਅਹ ਤਿਆਰੀ ਕਿਸ ਤਰ੍ਹਾਂ ਤੇ ਕਿੰਨੇ ਦਿਨ ਲੱਗੇ ਤਿਆਰੀ ਇਹਨਾਂ ਕਰਨ ਵਾਸਤੇ?
ਤਿਆਰੀ ਬੜਾ ਸਾਡੀ ਦੋ ਤਿੰਨ ਮਹੀਨੇ ਹੋ ਗਏ ਹਮ ਤਿਆਰੀ ਕਰਨੇ ਆ ਜੀ।
ਤੇ ਅੱਜ ਕਿੰਨਾ ਕੁ ਇਕੱਠ ਹੈਗਾ?
ਅੱਠ ਵੇਖੋ ਜੀ, ਪਤਾ ਨਹੀਂ ਕੋਈ ਅਣਗਿਣਤੀ ਹੈ, ਕੋਈ ਹਜ਼ਾਰ ਤੋਂ ਉੱਪਰ ਟਰਾਲੀ ਹੈ ਜੀ ਇਕੱਲੇ ਇੱਥੇ, ਤੇ ਬਾਕੀ ਗੁਰਦਾਸਪੁਰ ਵੱਖਰਾ, ਤਰਨਤਾਰਨ ਵੱਖਰਾ, ਇਹ ਇਕੱਲਾ ਜ਼ਿਲ੍ਹਾ ਅੰਮ੍ਰਿਤਸਰ ਆ।
ਅੱਛਾ। ਅੱਛਾ।
ਅਜੇ ਸਾਡਾ ਬਾਰਡਰ ਜ਼ੋਨ ਆਉਣ ਵਾਲਾ ਜੀ, ਉਹਨੂੰ ਉਡੀਕਣ ਡਏ ਅਸੀਂ।
ਤੇ ਕਿਹੜੇ ਮੁੱਦਿਆਂ ਨੂੰ ਲੈ ਕੇ ਰੱਖਿਆ ਜੀ ਇਹ?
ਮੁੱਦੇ ਵੱਡਾ ਤੇ ਸਾਡਾ ਜੀ ਐਮ ਐਸ ਐਮ ਐਸ ਪੀ ਦਾ ਉਹਦਾ ਗਰੰਟੀ ਕਾਨੂੰਨ ਬਣੇ ਜੀ, ਬਾਕੀ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਵੇ ਜੀ, ਬਾਕੀ ਜਿਹੜੇ ਰਾਜਾਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਪ੍ਰੀਪੇਡ ਮੀਟਰ ਲੱਗਣ ਡਏ ਆ ਉਹ ਨਾ ਲੱਗਣ।
ਅੱਛਾ। ਹਾਂ।
ਇਹ ਸਾਰੇ ਰਾਜਾਂ ਦੇ ਅਧਿਕਾਰ ਹੀ ਤੇ ਸੈਂਟਰ ਸਾਰੇ ਆਪਣੇ ਕੋਲ ਲੈ ਗਿਆ।
ਹਾਂ।
ਇਹ ਮੁੱਦੇ ਹੋਰ ਵੀ ਆ ਜੀ।
ਤੇ ਜਿੱਤ ਕੇ ਆਓਗੇ ਇਸ ਵਾਰੀ?
ਬਿਲਕੁਲ ਜੀ ਬਿਲਕੁਲ, ਅੱਗੇ ਨਾਲੋਂ ਵੱਡਾ ਮੋਰਚਾ ਲੱਗਣ ਜਾ ਰਿਹਾ।
ਤੇ ਸਰਕਾਰ ਨੇ ਫਿਰ ਬੜੇ ਤਗੜੇ ਅਰੇਂਜਮੈਂਟ ਕੀਤੇ, ਕਿੱਲ ਕੁੱਲ ਠੋਕੇ ਸੜਕਾਂ ਤੇ।
ਉਹ ਕੋਈ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਵੇਖਾਂਗੇ ਉੱਥੇ ਜਾ ਕੇ ਕੀ ਬਣਦਾ।
ਹਾਂ।
ਅਸੀਂ ਪੂਰੀ ਤਿਆਰੀ ਆ ਜੀ।
ਸਾਡੇ ਟਾਇਰਾਂ ਨੂੰ ਕੋਈ ਨਹੀਂ ਗੱਲ।
ਹਾਂ,
ਤੇ ਤੇ ਰਾਸ਼ਨ ਪਾਣੀ ਕਿੰਨੇ ਚਿਰ ਦਾ ਲੈ ਚੱਲੇ ਜੇ?
ਛੇ ਮਹੀਨੇ ਦਾ
ਅਗਲੀ ਟਰਾਲੀ ਸਾਰਾ ਰਾਸ਼ਨ ਇੱਕ ਨਹੀਂ, ਸਾਰੀਆਂ ਟਰਾਲੀਆਂ ਦੇ ਵਿੱਚ ਕੋਈ ਨਹੀਂ ਭਾਵੇਂ ਡੇਢ ਸਾਲ ਸਾਲ ਦਾ ਜੀ,
ਇਹ ਇੱਕ ਇੱਕ ਟਰਾਲੀ ਰਾਸ਼ਨ ਦੀ ਹੈ ਜੀ।
ਸਾਲ ਦਾ ਰਾਸ਼ਨ?
ਕਣਕ ਨਾਲ ਆਟਾ, ਆਟੇ ਦੇ ਪਤਾ ਨਹੀਂ ਕਿੰਨੇ ਕੁ ਤੋੜੇ ਆ, ਕਣਕ ਇਕੱਠੀ ਕੀਤੀ ਆ, ਜੇ ਫੇਰ ਭਿਉਣੀ ਪਊਗੀ ਉਹ ਭਿਆਵਾਂਗੇ।
ਕੰਧ ਬੜੀ ਹੈ।
ਬਾਕੀ ਦਾਲਾਂ ਸਭ ਕੁਛ ਵਧੀਆ ਤਿਆਰ ਆ। ਜਥੇਦਾਰ ਜੀ।
ਗੋਡੇ ਲਵਾਓਗੇ ਫਿਰ?
ਬਿਲਕੁਲ ਜੀ ਬਿਲਕੁਲ, ਅਸੀਂ ਫੁੱਲ ਤਿਆਰੀ ਆਏ ਆ।
ਵਿਹਲੇ ਪੂਰੇ ਚਿੱਟੇ ਵਿਹਲੇ ਸੀ।
ਟਾਈਮ ਵਿਹਲਾ ਹੁਣ ਸਾਡਾ, ਕਣਕਾਂ ਕੁਣਕਾਂ ਬੀਜੀਆਂ ਤੇ ਕੋਈ ਗੱਲ ਨਹੀਂ ਜੀ, ਪੂਰੀ ਲੜਾਈ ਲੜ ਕੇ ਆਵਾਂਗੇ, ਭਾਵੇਂ ਸਾਡਾ ਮਹੀਨਾ ਲੱਗੇ, ਭਾਵੇਂ ਅੱਗੇ ਛੇ ਮਹੀਨੇ ਲੱਗਣ, ਭਾਵੇਂ ਸਾਲ ਲੱਗੇ।
ਮੰਜੀ ਮੁੰਜੀ ਮਾਰਦੀ ਹੈ।
ਸਰਕਾਰ ਦੀਆਂ ਗੋਡੀਆਂ ਦਵਾਂਗੇ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸੁਧਰ ਜੋ, ਜਿਹੜੀਆਂ ਤੁਸੀਂ ਮੰਗਾਂ ਕੇ ਮੰਨੀਆਂ ਸੀ ਉਹ ਲਾਗੂ ਕਰ ਦਿਓ।
ਠੀਕ।
ਸਠਿਆਲੇ ਤੋਂ।
ਪਟਿਆਲੇ ਤੋਂ ਕੀ ਕਿੱਥੇ ਚੱਲੇ ਜੇ?
ਅਸੀਂ ਦਿੱਲੀ ਦੇ ਮੋਰਚੇ ਤੇ, ਅਸੀਂ ਆਪਣੇ ਹੱਕ ਲੈਣ ਚੱਲੇ।
ਤੇ ਅੱਛਾ। ਤੇ
ਨਾ ਦੇਊ ਤੇ ਹਿੱਕ ਤੇ ਗੋਡਾ ਧੌਣ ਤੇ ਰੱਖਾਂਗੇ ਉਹਦੇ।
ਤੇ ਕਿੰਨਾ ਚਿਰ ਲੱਗ ਗਿਆ ਤਿਆਰੀ ਕਰਨ ਲੱਗਿਆ?
ਕਾਫੀ ਟਾਈਮ ਲੱਗ ਗਿਆ।
ਅੱਛਾ।
ਹਾਂਜੀ।
ਅੱਜ ਕਿੰਨੀਆਂ ਕੁ ਔਰਤਾਂ ਵਿੱਚ ਇਹਦੇ ਵਿੱਚ ਜਥੇਬੰਦੀ ਚ ਤੇ ਕਿੰਨੇ ਕੁ ਬੰਦੇ ਆ?
ਮਤਲਬ ਅਲੱਗ-ਅਲੱਗ ਟਰਾਲੀਆਂ 'ਚ ਦੱਸ ਨਹੀਂ ਸਕਦੇ ਅਸੀਂ, ਤੇ ਆਪਣੇ ਪਿੰਡੋਂ ਜਿਹੜੇ ਆਏ ਹਾਂ, ਅਸੀਂ ਤੇ ਹੈਗੇ ਤਿੰਨ ਚਾਰ ਜਣੇ, ਬੰਦੇ ਵੀ ਆ ਸਾਡੇ ਨਾਲ।
ਅੱਛਾ ਜੀ। ਅੱਛਾ।
ਹਾਂਜੀ,
ਮੇਰਾ ਨਾਮ ਪ੍ਰੇਮ ਕੁਮਾਰ ਸਿੰਘ ਹੈ ਜੀ।
ਪ੍ਰੇਮ ਕੁਮਾਰ ਜੀ, ਕਿੱਥੇ ਚੱਲੇ ਜੀ ਅੱਜ?
ਬਾਈ ਜੀ, ਦਿੱਲੀ ਜਾ ਰਹੇ ਹਾਂ।
ਤੇ ਕਿੰਨ- ਕਿਸ ਤਰ੍ਹਾਂ ਤਿਆਰੀ ਕਿੱਦਾਂ?
ਤਿਆਰੀ ਤੇ ਇਹੋ ਵੇਲੇ ਇਹੋ ਜਿਹੀ ਜ਼ਬਰਦਸਤ ਹੈ ਵੀ ਦੱਸ ਨਹੀਂ ਸਕਦੇ ਜੀ।
ਅੱਛਾ।
ਅਸੀਂ ਅੱਗੇ ਵੀ ਦਿੱਲੀ ਜਿੱਤੀ ਤੇ ਹੁਣ ਵੀ ਦਿੱਲੀ ਜਿੱਤਾਂਗੇ।
ਅੱਛਾ।
ਬਾਕੀ ਰਹਿ ਗਈ ਪਬਲਿਕ ਦੀ, ਤੁਸੀਂ ਸਾਹਮਣੇ ਚੜਾ ਲਓ ਨਜ਼ਰ, ਮੇਰੇ ਖਿਆਲ ਕਮ ਸੇ ਕਮ ਪੰਦਰਾਂ ਸੋਲਾਂ ਹਜ਼ਾਰ ਟਰਾਲੀ ਹੋ।
ਤੇ ਰਸਤੇ 'ਚ ਤਾਂ ਸਰਕਾਰ ਨੇ ਬੜੇ ਅਰੇਂਜਮੈਂਟ ਕੀਤੇ ਆ।
ਉਹ ਬਾਅਦ ਦੀਆਂ ਗੱਲਾਂ ਜੀ। ਕਦੀ ਖਾਲਸਾ ਵੀ ਡਰਿਆ ਕਿ ਇੱਥੇ ਅਬ ਕੀ ਅਬਦਾਲੀ ਵਰਗੇ ਦੂਜੇ ਤੀਜੇ ਜਿਹੜੇ ਸੋਮਨਾਥ ਦੇ ਮੰਦਰ ਲੁੱਟਦੇ ਰਹੇ ਆ, ਉਹਨਾਂ ਨੂੰ ਵੀ ਮੂੰਹ ਮੋੜਿਆ ਪੰਜਾਬੀਆਂ ਨੇ ਮੋੜਿਆ, ਸਿਕੰਦਰ ਵਰਗਿਆਂ ਦਾ ਪੰਜਾਬੀਆਂ ਨੇ ਮੋੜਿਆ। ਇਹ ਤੇ ਜਾਣ ਕੇ ਐਵੇਂ ਜਾਣ ਕੇ ਪੁੱਠੇ ਸਿੱਧੇ ਕੰਮ ਕਰਨ ਡਿਆ। ਇਹ
ਤੇ ਕਿਹੜੀਆਂ ਕਿਹੜੀਆਂ ਮੰਗਾਂ ਤੁਹਾਡੀਆਂ?
ਇਹ ਬਸ ਇੰਨਾ ਹੀ ਬੜਾ ਜੀ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕੋਈ।
ਬਾਪੂ ਜੀ, ਅੱਜ ਕਿੱਥੇ ਦੀ ਤਿਆਰੀ ਆ?
ਅੱਜ ਦਿੱਲੀ ਦੀ।
ਤੇ ਕਿੰਨੇ ਕੁ ਜਥੇਬੰਦੀ ਹੈਗੀ ਆ ਤੁਹਾਡੇ ਨਾਲ?
ਸਾਡੇ ਨਾਲ ਹੋਣੀ ਕੋਈ ਸੌ ਡੇਢ ਸੌ ਜਥੇਬੰਦੀ।
ਅੱਛਾ ਜੀ, ਕਿਹੜਾ ਪਿੰਡ ਆ?
ਸਾਡਾ ਪੰਧੇਰ ਆ।
ਤੇ ਬਾਪੂ ਜੀ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਚੱਲੇ ਜੇ, ਤੁਹਾਨੂੰ ਪਤਾ ਕੁਛ?
ਉਹ ਉਹਨੇ ਕੀਤੇ ਸਾਡੇ ਨਾਲ ਵਾਅਦੇ ਕਾਲੇ ਕਾਨੂੰਨਾਂ ਵਾਸਤੇ ਤੇ ਮੁੜ ਕੇ ਮੁੱਕਰਦਾ।
ਅੱਛਾ।
ਉਹਦੇ ਬਾਰੇ ਚੱਲੇ ਆ।
ਅੱਛਾ, ਤੇ ਇਹ ਅਹ, ਕਿੱਡੇ ਕੁ- ਕਿੰਨੇ ਚਿਰ ਵਾਸਤੇ ਚੱਲੇ ਜੀ, ਪਤਾ ਕੁਛ?
ਪਤਾ ਨਹੀਂ, ਜਿੰਨਾ ਚਿਰ ਰੱਖੂਗਾ ਉਹਨਾਂ ਚਿਰ ਰਵਾਂਗੇ ਕਿ।
ਅੱਛਾ, ਤੇ ਪਿਛਲੀ ਵਾਰੀ ਅੰਦੋਲਨ ਤੇ ਵਾਹਵਾ ਨੌਂ ਮਹੀਨੇ ਚੱਲੇ, ਹੁਣ ਕਿੰਨਾ ਕੁ ਚਿਰ ਚੱਲੂ?
ਤੇਰਾਂ ਮਹੀਨੇ ਚੱਲਿਆ ਇਹ,
ਤੇਰਾਂ ਤੇਰਾਂ ਮਹੀਨੇ
ਹੈਂ?
ਤੇਰਾਂ ਮਹੀਨੇ ਚੱਲਿਆ ਪਿਛਲੀ ਵਾਰ।
ਤੇਰਾਂ ਮਹੀਨੇ ਚੱਲਿਆ।
ਅੱਛਾ, ਤੇ ਹੁਣ?
ਹੁਣ ਜਿੰਨਾ ਚੱਲੂਗਾ ਚਲਾਵਾਂਗੇ।
ਤੇ ਜੇ ਸਰਕਾਰ ਨੇ ਫਿਰ ਵੀ ਨਾ ਗੱਲ ਮੰਨੀ ਫਿਰ?
ਉੱਠਣਾ ਹੀ ਨਹੀਂ।
ਫੇਰ ਉੱਥੇ ਬਹਿ ਰਵਾਂਗੇ, ਉੱਥੇ ਬਹਿ ਰਵਾਂਗੇ।
ਹੈਂ? ਤੇ ਸਰਕਾਰ ਨੇ ਤਾਂ ਅੱਗੇ ਅਰੇਂਜਮੈਂਟ ਬੜੇ ਕੀਤੇ, ਕਿੱਲ ਕੁੱਲ ਬੜੇ ਠੋਕੇ ਸੜਕਾਂ 'ਚ ਕਿਤੇ।
ਉਹ ਵੀ ਪੁੱਟ ਪੱਟ ਦੇਵਾਂਗੇ, ਪੁੱਟ ਦੇਵਾਂਗੇ।
ਹੈਂ? ਅੱਛਾ।
ਮਸ਼ੀਨਾਂ ਲਾ ਰੱਖੀਆਂ ਅਸੀਂ।
ਹੀਰਾ ਸਿੰਘ ਜੀ, ਕਿਸ ਤਰ੍ਹਾਂ ਦੀ ਤਿਆਰੀ ਅੱਜ ਤੁਹਾਡੀ?
ਐ ਫੁੱਲ ਤਿਆਰੀ ਆ, ਘਰੋਂ ਪੂਰੀਆਂ ਖੱਪੜ ਖੁੱਪੜ ਨਾਲ ਬੱਧੇ ਆ।
ਆਹਾ।
ਭਾਵੇਂ ਮਰ ਜਾਂਗੇ ਤੇ ਭਾਵੇਂ ਰਹਿ ਜਾਂਗੇ।
ਆਹਾ।
ਘਰਦਿਆਂ ਨੂੰ ਮੁੰਡਿਆਂ ਨੂੰ ਪੱਕੀ ਕੀਤੀ ਆ ਵੀ ਸਾਡਾ ਭਗਾਤੇ ਭਗਾਤੇ ਪੂਰਾ ਬਲ ਨੂੰ ਤਿਆਰ ਰੱਖਿਓ।
ਹਾਂ।
ਅਸੀਂ ਪੂਰੀ ਫੁੱਲ ਐ ਮੋਦੀ ਨਾਲ ਲੜਾਂਗੇ ਤੇ ਮਰਾਂਗੇ।
ਅੱਛਾ, ਤੇ ਅੱਜ ਕਿੰਨੀ ਕੁ ਟਰਾਲੀ ਆ?
ਟਰਾਲੀ ਹੈਗੀ ਆ ਦਸ ਵੀਹ ਹਜ਼ਾਰ ਟਰਾਲੀ ਆ ਜੀ।
ਅੱਛਾ।
ਹਾਂ,
ਤੇ ਜਿੱਤ ਕੇ ਆਓਗੇ ਜੰਗ?
ਜਿੱਤ ਕੇ ਜਿੱਤ ਕੇ ਜਿੱਤ ਕੇ ਉੱਠਾਂਗੇ।
ਤੇ ਜਿਸ ਤਰ੍ਹਾਂ ਅੱਗੇ ਪਾਣੀ ਦੀ ਬਰਛਾਰਾਂ ਵੀ ਹੋਣੀ, ਬੜਾ ਕੁਝ ਹੋਣਾ।
ਉਹ ਸਾਡੇ ਕੋਲ ਵੀ ਸਭ ਕੁਝ ਕੋਲ ਆ।
ਤੇ ਰਾਸ਼ਨ ਕਿੰਨੇ ਚਿਰ ਦਾ ਲੈ ਕੇ ਚੱਲੇ ਜੀ?
ਰਾਸ਼ਨ ਅਸੀਂ ਇਹ ਸਾਲ ਦਾ ਵਾਸਤੇ ਰੱਖ ਲਿਆ। ਆਹ ਵੇਖੋ, ਆਟਾ ਕਹਿੰਦਾ ਬੋਰੀਆਂ, ਆਹ ਜਿਹੜੀ ਟਰਾਲੀ ਹੈ ਸਾਰੀ ਰਾਸ਼ਨ ਨਾਲ ਭਰੀ ਆ।
ਹਾਂ। ਹਾਂ। ਤੇ ਇਹ ਤਿਆਰੀ ਕਰਦੇ ਕਿੰਨਾ ਚਿਰ ਲੱਗ ਗਿਆ ਤੁਹਾਨੂੰ?
ਇਹ ਤਿਆਰੀ ਆ ਸਾਨੂੰ ਜੀ ਮਹੀਨਾ ਹੋ ਗਿਆ ਤਿਆਰੀ ਕਰਦੇ ਨੂੰ।
ਤੇ ਹੁਣ ਫਿਰ ਅੱਜ ਫਤਿਹ ਕਰਕੇ ਆਓਗੇ?
ਆਹ ਫਤਿਹ ਕਰਕੇ ਫਿਰ ਉੱਥੋਂ ਮੋਦੀ ਨੂੰ ਪੂਰਾ ਐਨ ਨੱਕ ਦੀਆਂ ਲਕੀਰਾਂ ਕਢਾ ਕੇ ਤੇ ਫਿਰ ਹੀ ਮੁੜਾਂਗੇ।